ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Desh Duniya ਤੇ ਮੈਂ ਤੀਰ ਸਿੰਘ ਸਰੇ। ਜੀਰਾ ਦੇ ਨੇੜਲੇ ਪਿੰਡ ਕਸੂਆਣਾ ਖੜੇ ਆ। ਇੱਕ ਮ- ਮਸਲਾ ਜਿਹੜਾ ਉਹ ਪਿੰਡ ਨੂੰ ਲੈ ਕੇ ਉਹ ਆ, ਗੱਲਬਾਤ ਕਰਾਂਗੇ। ਪਿੰਡ ਦੇ ਅਹ ਮੈਂਬਰ ਸਾਡੇ ਨਾਲ ਮੌਜੂਦ ਨੇ, ਲੋਕ ਮੌਜੂਦ ਨੇ। ਗੱਲ ਬਾਈ ਜੀ, ਮਸਲਾ ਕੀ?
ਮਸਲਾ ਬਾਈ ਜੀ, ਦੋ ਤਰੀਕ ਨੂੰ ਜਦੋਂ ਮੈਨੂੰ ਪਤਾ ਲੱਗਦਾ ਵੀ ਪਿੰਡ ਦੇ ਜਿਹੜੇ ਚੁਣੇ ਹੋਏ ਮੇਰਾ ਨਾਂ ਹੀ ਗੁਰਜੀਤ ਸਿੰਘ ਹੈ ਜੀ।
ਨਾਮ ਕੀ ਹੈ ਤੁਹਾਡਾ? ਤੁਸੀਂ ਅਹ,
ਮੈਂ ਮੌਜੂਦਾ ਜਿਹੜਾ ਮੈਂਬਰ ਆ ਜੀ।
ਜੀ, ਤੇ ਕਿੰਨੇ- ਅਹ, ਕਿੰਨੇ ਮੈਂਬਰ ਨੇ ਤੁਹਾਡੇ ਨਾਲ?
ਅਸੀਂ ਜੀ ਮੰਨ ਲਓ ਸੱਤ ਮੈਂਬਰ ਸੀ ਚੁਣੇ ਹੋਏ, ਪੰਜ ਮੈਂਬਰਾਂ ਤੇ ਪੰਜਾਂ ਚੋਂ ਤਿੰਨ ਮੌਜੂਦ ਇੱਥੇ ਖੜੇ ਆ ਜੀ।
ਅੱਛਾ, ਤੇ ਅਹ, ਜ- ਤੁਹਾਡੀ ਸਰਕਾਰ ਦੇ ਵਿੱਚ ਹੀ ਤੁਹਾਡੇ ਨਾਲ ਕੀ ਧੱਕਾ ਹੋ ਰਿਹਾ?
ਧੱਕਾ ਤਾਂ ਇਹ ਹੋ ਰਿਹਾ ਜੀ, ਮੰਨ ਲਓ ਵੀ ਐਮਐਲਏ ਸਾਹਿਬ ਨੂੰ ਵੀ ਚਾਹੀਦਾ ਵੀ ਹਰ ਪਿੰਡ ਦੀ ਜਿਹੜੀ ਐਕਟੀਵਿਟੀ ਤੇ ਨਜ਼ਰ ਰੱਖੀ ਜਾਵੇ। ਸਰਪੰਚਾਂ ਨੂੰ ਖੁੱਲ੍ਹ ਦਿੱਤੀ ਹੋਈ ਆ, ਮੈਂਬਰ ਕੋਈ ਮਤਾ ਪਾਉਂਦਾ ਨਹੀਂ ਪਾਉਂਦਾ, ਤੁਸੀਂ ਮੰਨ ਲਓ ਵੀ ਜੋ ਜੀ ਆਉਂਦਾ ਕਰੀ ਚੱਲੋ। ਇਹ ਇਹਨਾਂ ਨੂੰ ਕਿਹਨੇ ਅਖਤਿਆਰ ਦਿੱਤਾ ਜੀ? ਦਰਖਤਾਂ ਦੀ ਜਿਹੜੀ ਹੈਗੀ ਆ ਪਟਾਈ ਕੀਤੀ ਗਈ, ਨਾ ਕੋਈ ਵਣ ਵਿਭਾਗ ਤੋਂ ਇਜਾਜ਼ਤ, ਕਿਸੇ ਮਹਿਕਮੇ ਤੋਂ ਕੋਈ ਇਜਾਜ਼ਤ ਨਹੀਂ।
ਅੱਛਾ।
ਦੂਸਰੀ ਗੱਲ ਇਹ ਆ ਵੀ ਜਿਹੜਾ ਹੈਗਾ ਇੱਥੇ ਪੌਂਡ ਬਣਾ ਰਹੇ ਆ, ਜਿਸ ਦਾ ਵੱਡਾ ਮਸਲਾ ਇੱਕ ਪੌਂਡ ਹੈਗਾ ਜੀ ਸਰਪੰਚ ਸਾਹਿਬ ਦੇ ਘਰ ਦੇ ਨਾਲ, ਉਹ ਪੌਂਡ ਦੇ ਇੱਕ ਵਿੱਚ ਤੌਕਾ ਵੀ ਪਾਣੀ ਨਹੀਂ ਪੈਣ ਦਿੰਦੇ ਰਹੇ ਉਹ, ਤੇ ਦੂਜੇ ਪਾਸੇ ਜਿਹੜਾ ਹੈਗਾ ਜੀ ਉਹ ਪੱਟ ਕੇ ਇੱਧਰ ਪੌਂਡ ਬਣਾ ਰਹੇ ਆ। ਇੱਕ ਇਹਨਾਂ ਨੇ ਕ੍ਰੈਸ਼ ਕੀਤਾ ਜੀ ਅਹ ਆਪਣਾ ਥਾਪਰ ਮਾਡਲ ਕਾਂਗਰਸ ਦੇ ਟਾਈਮ ਤੇ ਜਿਹੜਾ ਸ- ਸੈਂਟਰ ਸਰਕਾਰ ਦੇ ਖੂਹ ਸੀਗੇ, ਇਹਨਾਂ ਨੇ ਕ੍ਰੈਸ਼ ਕੀਤਾ। ਉਹਨੂੰ ਕ੍ਰੈਸ਼ ਕਰਕੇ ਉੱਥੇ ਪਾਰਕ ਬਣਾਇਆ ਗਿਆ। ਕਦੇ ਵੀ ਪਾਰਕ ਛੱਪੜ ਦੇ ਵਿੱਚ ਨਹੀਂ ਬਣਦਾ। ਹਾਈ ਕੋਰਟ ਦਾ ਹੁਕਮ ਆ, ਇਹ ਛੱਪੜ ਨੂੰ ਅਸੀਂ ਭਰ ਨਹੀਂ ਸਕਦੇ। ਜਿਹੜੀ ਟੈਕਨੀਕਲ ਗੱਲ ਆ, ਇਹ ਇਹਨਾਂ ਕੋਲੇ ਕੋਈ ਪ੍ਰੂਫ ਨਹੀਂ। ਇਹਨੇ ਦੱਸਣ ਵੀ ਭਾਈ ਕਿਸੇ ਤੋਂ ਅਸੀਂ ਇਜਾਜ਼ਤ ਲਈ ਛੱਪੜ ਅ, ਖੂਹਾਂ ਨੂੰ ਢਾਉਣ ਦੀ? ਨਹੀਂ ਲਈ। ਕਿਸੇ ਤੋਂ ਇਜਾਜ਼ਤ ਲਈ ਅਸੀਂ ਅ, ਨਵਾਂ ਛੱਪੜ ਬਣਾਉਣ ਦੀ? ਨਹੀਂ ਲਈ। ਫਿਰ ਕੌਣ ਇਹਨਾਂ ਦੀ ਮਦਦ ਕਰ ਰਿਹਾ ਯਾਰ, ਜਿਹੜਾ ਇਹਨਾਂ ਧੱਕਾਸ਼ਾਹੀ ਕਰ ਰਿਹਾ?
ਜੀ ਪੰਜ ਪੰਚਾਇਤ ਮੈਂਬਰ ਜੀ ਪੰਜ।
ਮੈਂਬਰ ਹੋ? ਤੇ ਪੰਚਾਇਤ ਮੈਂਬਰ ਆ, ਸਰਕਾਰ ਤੁਹਾਡੀ ਆ, ਤੁਹਾਡੀ ਨਹੀਂ ਸੁਣ ਰਹੀ?
ਨਹੀਂ ਸੁਣ ਰਹੀ ਜੀ।
ਕੀ ਕਾਰਨ ਧੱਕਾ ਹੋ ਰਿਹਾ?
ਸਾਡੇ ਨਾਲ ਧੱਕਾ ਹੋ ਰਿਹਾ ਜੀ। ਜਿਹੜਾ ਸਰਪੰਚ ਆਪਦੇ ਆਪ ਹੀ ਮਤੇ ਪਵਾ ਲੈਂਦਾ, ਸੈਕਟਰੀ ਕਹਿੰਦਾ ਵੀ ਅਸੀਂ ਘਰੇ ਹੀ ਮਤੇ ਪਾ
ਪੰਚ ਦੇ ਪਟਾਤੇ ਆ ਨਿਸ਼ਚਿੰਤ ਹੋ ਕੇ, ਕਿਸੇ ਦੀ ਉਹਨੇ ਸੁਣੀ ਨਹੀਂ ਇੱਕ ਵੀ।
ਅਹ ਕਿੰਨੇ ਕੁ ਦਰਖਤ ਪੱਟੇ ਗਏ ਆ?
ਦਰਖਤ ਸਾਰੇ ਪੱਟ ਦਿੱਤੇ ਜੀ ਜਿਹੜੇ ਲਾਗੇ ਲਾਗੇ ਲੱਗੇ ਸੀਗੇ।
ਅੱਛਾ ਜੀ।
ਹਾਂਜੀ, ਸਾਰੇ ਦਰਖਤ ਇਹਨੇ ਪੱਟ ਦਿੱਤੇ ਆ। ਜਿਹੜੇ ਪਾਸੇ ਧਿਆਨ ਦੇਣਾ ਉਸ ਪਾਸੇ ਧਿਆਨ ਨਹੀਂ ਦੇ ਰਿਹਾ। ਆ ਜਿਹੜਾ ਖਾਲਾ ਵੀਹ ਸਾਲ ਹੋ ਗਏ ਇਹਨੂੰ ਬਣਨ ਵਾਲੇ ਨੂੰ, ਇਹ ਕਿਸੇ ਨੇ ਬਣਾਇਆ ਨਹੀਂਗਾ। ਇਧਰਲੇ ਪਾਸੇ ਇਹਦਾ ਧਿਆਨ ਨਹੀਂਗਾ ਇਹਦਾ, ਬਸ ਸਰਪੰਚੀ ਇਹ ਕਰਦਾ।
ਕੌਣ?
ਉਹਨਾਂ ਦੇ ਇੱਕ ਹਸਬੈਂਡ, ਘਰ ਵਾਲਾ ਉਹਦਾ। ਮਤਲਬ ਸਹੀ ਨਹੀਂ ਸਾਨੂੰ ਲੱਗਾ ਇਹ ਸਰਪੰਚ, ਸਹੀ ਨਹੀਂ ਸਾਡੇ ਹਿਸਾਬ 'ਚ। ਜਿਹੜਾ ਕੁਦਰਤ ਨਾਲ ਛੇੜਖਾਨੀ ਕਰਦਾ ਉਹ ਸਰਪੰਚ ਸਹੀ ਨਹੀਂ ਹੈ।
ਅਹ ਧਮਕੀਆਂ ਆ ਰਹੀਆਂ ਤੁਹਾਨੂੰ, ਕਿਸ ਘਰ ਦੀਆਂ ਧਮਕੀਆਂ?
ਮੈਨੂੰ ਸੈਕਟਰੀ ਦਾ ਫੋਨ ਆਇਆ ਸੀਗਾ ਜੀ। ਮੈਨੂੰ ਕਹਿੰਦੇ ਸੀਗਾ ਵੀ ਤੂੰ ਕੰਮ ਨਹੀਂ ਚੱਲਣ ਦਿੰਦਾਗਾ, ਤੁਸੀਂ ਕੰਮ ਨਹੀਂ ਚੱਲਣ ਦਿੰਦੇ ਇਹ।
ਅੱਛਾ।
ਠੀਕ ਆ, ਮੈਂ ਦੋ ਮਿੰਟ ਗੱਲ ਕੀਤੀ ਆ, ਮੈਂ ਕਿਹਾ ਮੇਰੀ ਗੱਲ ਰਿਕਾਰਡ ਕਰਦਾ ਹੋਊਗਾ। ਮੈਂ ਬਾਈ ਗੁਰਜੀਤ ਕੋਲੇ ਗਿਆ, ਮੈਂ ਕਿਹਾ ਯਾਰ ਮੈਨੂੰ ਇਹ ਧਮਕੀਆਂ ਲਾਉਂਦੇ ਪਏ, ਮੈਂ ਦੁਕਾਨ ਤੇ ਚੱਲਿਆ ਸੀਗਾ।
ਧਮਕੀਆਂ ਕਾਹਦੀਆਂ?
ਧਮਕੀਆਂ ਦਿੰਦੇ ਆ ਜੀ, ਤੂੰ ਕੰਮ ਨਹੀਂ ਚੱਲਣ ਦਿੰਦਾ, ਤੈਨੂੰ ਫੜਾ ਦਾਂਗੇ, ਤੁਹਾਡੇ ਤੇ ਪਰਚੇ ਕਰਾ ਦਾਂਗੇ। ਆ ਕੱਲ ਦੀ ਗੱਲ ਆ, ਹਾਲਾਂਕਿ ਮੈਂ ਬੈੱਡ ਤੇ ਪਿਆ ਹੋਇਆ ਸੀ, ਮੇਰੇ ਬੋਤਲ ਲੱਗੀ ਹੋਈ ਸੀਗੀ। ਇੱਕ ਸਾਡਾ ਗਵਾਂਢੀ ਆ, ਉਹ ਇਹਨਾਂ ਨੂੰ ਕਹਿੰਦਾ ਸਰਪੰਚ ਦੇ ਨਾਲ ਚੱਲੇ, ਅਸੀਂ ਤੁਹਾਡੇ ਸਾਰਿਆਂ ਦੇ ਪਰਚੇ ਕਰਾਉਣੇ ਆ। ਠੀਕ ਆ।
ਦਰਖਤ ਕਿੰਨੇ ਕੁ ਪੱਟੇ ਗਏ?
ਕਿਤੇ ਕਹਿੰਦੇ ਤੁਹਾਡੇ ਦਰਖਤ ਤਾਂ ਸਾਰੇ ਪੱਟੇ ਹੋਏ ਆ ਜੀ, ਨਾਲ ਨਾਲ ਸਾਰੇ ਪੱਟੇ ਹੋਏ ਆ। ਮੈਂ ਤਾਂ ਕਹਿੰਦਾ ਜਿਹੜਾ ਪੁਰਾਣਾ ਜੱਦੀ ਪੁਸ਼ਤੀ ਛੱਪੜ ਆ, ਉਹਨੂੰ ਚਾਲੂ ਕੀਤਾ ਜਾਵੇ।
ਹੁਣ ਸੱਦੀ ਨਹੀਂ ਬੰਦੇ ਸਾਦੇ ਚਾਰ ਪੱਖ ਲੈਂਦੇ ਸਾਰਿਆਂ ਦਾ, ਕੋਈ ਪੱਖ ਨਹੀਂ ਲਿਆਗਾ। ਆ ਕੇ ਇੱਥੇ ਮੈਂਬਰ ਵੀ ਦੋਕੇ ਮਾਰਦੇ ਗਰੀਬ।
ਸਰ- ਅਹ ਪ੍ਰਸ਼ਾਸਨ ਕਰ ਰਿਹਾ ਕਿ ਪੰਚਾਇਤ ਕਰ ਰਹੀ ਧੱਕਾ?
ਨਾਲ ਹੀ ਪ੍ਰਸ਼ਾਸਨ ਆ ਜੀ ਤੇ ਨਾਲ ਹੀ ਪੰਚਾਇਤ।
ਅੱਛਾ।
ਕਿਉਂਕਿ ਅਸੀਂ ਪੰਚਾਇਤ ਨੂੰ ਇਹ ਗੱਲ ਆਖੀ ਵੀ ਸਫਾਈ ਕਰ ਲਓ, ਸਾਨੂੰ ਕੋਈ ਦਿੱਕਤ ਨਹੀਂ ਹੈਗੀ, ਪਰ ਸਾਨੂੰ ਪਤਾ ਲੱਗਾ ਕਿ ਹੁਣ ਇੱਥੇ ਖੂਹ ਬਣ ਰਹੇ ਆ।
ਜੀ। ਜੀ।
ਕਿਉਂਕਿ ਜੇ ਇਹਨਾਂ ਨੇ ਇੱਥੇ ਖੂਹ ਬਣਾਉਣਾ, ਮੱਛੀ ਪਾਉਣ ਬਣਾਉਣਾ, ਫਿਰ ਉਹ ਪਰਲਾ ਕਿਉਂ ਬੰਦ ਕੀਤਾ?
ਪਿੰਡ 'ਚ ਕਿੰਨੇ ਛੱਪੜ ਨੇ?
ਪਿੰਡ ਦੇ ਵਿੱਚ ਦੋ ਆ ਜੀ, ਮੇਨ ਦੋ ਆ।
ਅੱਛਾ ਜੀ।
ਜਿਹੜਾ ਕਿ ਪਹਿਲਾ ਪਹਿਲਾ ਪਰਲਾ ਛੱਪੜ ਸੀਗਾ, ਸਦੀਆਂ ਤੋਂ ਬਣ ਰਹੇ ਆ ਦੋ, ਜਿਹਦੇ ਵਿੱਚ ਇਹਨਾਂ ਨੇ ਕੀਤਾ ਉਹ ਛੱਪੜ ਦੀ ਸਫਾਈ ਕਰਕੇ ਤੇ ਉਹਨੂੰ ਛੋਟਾ ਕਰਤਾ ਛੱਪੜ ਨੂੰ।
ਸਦੀਆਂ ਪੁਰਾਣਾ ਜੱਦੀ ਪੁਸ਼ਤੀ, ਜੱਦੀ ਪੁਸ਼ਤੀ।
ਆਪਦੇ ਵਾਲੇ ਪਾਸੇ ਕਹਿੰਦੇ ਇਹ ਗੰਦਾ ਪਾਣੀ ਨਹੀਂ ਪੈਣ ਦੇਣਾ ਤੇ ਗਰੀਬਾਂ ਵਾਲੇ ਪਾਸੇ ਗੰਦਾ ਪਾਣੀ ਪਵੇ। ਇਹ ਅਸੀਂ ਨਹੀਂ ਹੋਣ ਦੇਣਾ, ਧੱਕੇਸ਼ਾਹੀ ਨਹੀਂ ਚੱਲਣ ਦੇਣੀ ਗੀ। ਅਸੀਂ ਇਹੀ ਬੇਨਤੀ ਕਰਦੇ ਹਾਂ ਸਰਪੰਚ ਸਾਹਿਬ ਨੂੰ ਵੀ ਭਾਈ ਵੀ ਇੱਥੇ ਕੋਈ ਮੱਛੀ ਪੌਂਡ ਨਹੀਂ ਬਣਨਾ ਚਾਹੀਦਾ, ਕੋਈ ਇੱਥੇ ਖੂਹ ਨਹੀਂ ਬਣਨੀ ਚਾਹੀਦੀ।
ਸਾਡਾ ਅਸੀਂ ਦੂਸਰੀ ਧਿਰ ਵੀ ਖੜਾ ਹੀ ਆ, ਤਾਂ ਗੱਲਬਾਤ ਕਰਾਂਗੇ ਅਸੀਂ। ਅਹ ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਤੁਹਾਡਾ?
ਸੁਰਿੰਦਰਪਾਲ ਸਿੰਘ ਨੰਬਰਦਾਰ।
ਅੱਛਾ, ਤੁਸੀਂ ਪਿੰਡ ਦੇ ਨੰਬਰਦਾਰ ਹੋ ਮੌਜੂਦਾ?
ਹਾਂਜੀ। ਹਾਂ ਜੀ।
ਹਾਂ, ਅ, ਕੀ ਮਸਲਾ? ਪਿੰਡ ਵਾਲਿਆਂ ਨੇ ਕਿਹਾ ਕਿ ਇਹ ਜਿਹੜਾ ਛੱਪੜ ਆ ਇੱਥੇ ਅ, ਇੱਧਰ ਨਹੀਂ ਬਣਨਾ ਚਾਹੀਦਾ, ਖੂਹ ਨਹੀਂ ਬਣਨੇ ਚਾਹੀਦੇ ਕਿਉਂਕਿ ਗਰੀਬਾਂ ਦੇ ਘਰ ਆ। ਕੀ ਲੱਗਦਾ ਵਾ ਕਿ ਤੁਹਾਨੂੰ ਇੱਥੇ ਛੱਪੜ ਬਣਨਾ ਚਾਹੀਦਾ, ਪਾਰਕ?
ਹਾਂਜੀ।
ਕਿਉਂਕਿ ਛੱਪੜ ਦੇ ਵਿੱਚ ਪਾਰਕ ਨਹੀਂ ਬਣਦੀ, ਤਾਂ ਅ, ਲੱਗਦਾ ਤੁਸੀਂ ਇੱਥੇ ਪਾਰਕ ਬਣਾ ਰਹੇ ਹੋ ਪਿੰਡ ਦੇ?
ਹਾਂਜੀ। ਨਹੀਂ ਜੀ, ਅਸੀਂ ਪਾਰਕ ਨਹੀਂ, ਅਸੀਂ ਇਹਦੀ ਸਫਾਈ ਕਰ ਰਹੇ ਹਾਂ।
ਅੱਛਾ।
ਇੱਥੇ ਗੰਦ ਬਹੁਤ ਪਿਆ ਸੀ ਤੇ ਰੂੜੀਆਂ ਸੀ, ਹੋਰ ਗੰਦ ਗੰਦਾ ਮੰਦਾ ਥਾਂ ਸੀ, ਜਿਹੜਾ ਇਹਨਾਂ ਨੇ ਜੇਸੀਬੀ ਲਾ ਕੇ ਸਰਪੰਚਾਂ ਨੇ ਸਾਫ਼ ਕੀਤਾ ਤੇ ਇਹਦੇ ਕਿਨਾਰੇ ਬਣਾਏ ਆ ਛੱਪੜ ਦੇ, ਤਾਂ ਕਿ ਗਾਂਹ ਲੋਕਾਂ ਦੇ ਘਰਾਂ 'ਚ ਪਾਣੀ ਨਾ ਵੜੇ।
ਆ ਪਿੰਡ ਦੇ ਲੋਕ ਕਹਿੰਦੇ ਵੀ ਇਹਦਾ ਧੱਕਾ ਕਰ ਰਹੇ ਆ ਪੰਚਾਇਤ ਸਾਡੀ।
ਨਹੀਂ, ਬਿਲਕੁਲ ਨਹੀਂ। ਪਿੰਡ ਦੇ ਲੋਕਾਂ ਨੇ ਅਮ, ਪਾਰਟੀਬਾਜ਼ੀ ਦਾ ਕਰਕੇ ਜਿਹੜੇ ਡਿਪੂਟੀਡ ਸਰਪੰਚ ਆ, ਉਹ ਲੋਕਾਂ ਤੋਂ ਝੂਠੇ ਬਿਆਨ ਦਵਾ ਰਹੇ ਆ ਤੇ ਸਾਡਾ ਇਹਦੇ 'ਚ ਕੋਈ ਕਸੂਰ ਨਹੀਂਗਾ। ਪੂਰੀ ਸਫਾਈ ਪਿੰਡ ਦੀ ਕਰੀ ਜਾਂਦੇ, ਨਾਲੀਆਂ ਬਣਾਈ ਜਾਂਦੇ ਆ, ਹੋਰ ਸਾਰੇ ਕੰਮ ਸਰਪੰਚ ਕਰੀ ਜਾਂਦਾ ਤੇ ਪਾਣੀ ਧਾਣੀ ਦਾ ਸਾਰਾ, ਮੋਟਰਾਂ ਬਦਲੀਆਂ ਵਾਟਰ ਵਰਕਸ ਦੀਆਂ, ਚੰਗੇ ਚੰਗੇ ਕੰਮ ਕੀਤੇ ਜਿੰਨੇ ਵੀ ਕੀਤੇ ਆ, ਪਾਰਕ ਬਣਾਇਆ ਤੇ।
ਹਾਂ, ਤੇ ਗ- ਗੱਲਬਾਤ ਕਰਾਂਗੇ। ਅ, ਬਾਈ ਜੀ, ਤੁਸੀਂ ਵੀ ਅ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਕੁਲਵੰਤ ਸਿੰਘ ਹੈ ਜੀ।
ਅੱਛਾ ਜੀ।
ਮੇਰੀ ਘਰ ਵਾਲੀ ਸਰਪੰਚ ਆ, ਛੁੱਟੀਆਂ ਹੋਣ ਕਰਕੇ ਉਹ ਕਿਤੇ ਬਾਹਰ ਗਏ ਆ ਇੱਥੇ।
ਅੱਛਾ, ਤੇ ਅ, ਕੀ ਲੱਗਦਾ ਕਿ ਤੁਹਾਡੀ ਜਿਹੜੀ ਪੰਚਾਇਤ ਦੇ ਐਲੀਗੇਸ਼ਨ ਲੱਗ ਰਹੇ ਨੇ ਕਿ ਇਹਨਾਂ ਨੇ ਜਿਹੜੇ ਖੂਹ ਬਣਾ ਦੇਣੇ ਜੀ, ਗ- ਅ, ਗਰੀਬਾਂ ਤੇ ਦਬਕੇ ਮਾਰਦੇ ਆ?
ਨਹੀਂ, ਅਸੀਂ ਕੋਈ ਕਿਸੇ ਨੂੰ ਦਬਕਾ ਨਹੀਂ ਮਾਰ ਰਹੇ, ਅਸੀਂ ਤਾਂ ਨਾਲ ਆ, ਸਫਾਈ ਅਸੀਂ ਕਰ ਰਹੇ ਹਾਂ। ਰੂੜੀਆਂ ਚੱਕੀਆਂ, ਇੱਥੇ ਝਾੜੀਆਂ ਦੇ ਵਿੱਚ ਲੋਕ ਕੇ ਗਲਤ ਅਨਸਰ ਬਹਿੰਦੇ ਸੀਗੇ, ਉਹ ਅਸੀਂ ਸਾਫ਼ ਸਫਾਈ ਕੀਤੀ ਆ। ਇਹੋ ਕੰਮ ਕੀਤਾ ਅਸੀਂ, ਹੋਰ ਕੁਛ ਨਹੀਂ, ਬਸ ਇਹੋ ਕੀਤਾ, ਸਾਫ਼ ਸਫਾਈ ਕੀਤੀ ਆ ਅਸੀਂ।
ਅੱਛਾ ਜੀ। ਤੇ ਤੇ ਦਰਖਤ ਦਰਖਤ ਜਿਹੜੇ ਵੱਡੇ ਆ, ਕੀ ਪਰਮਿਸ਼ਨ ਹੈਗੀ ਆ?
ਕੋਈ ਕੋਈ ਦਰਖਤ ਨਹੀਂ ਜੀ ਪੱਟਿਆ ਅਸੀਂ। ਅਸੀਂ ਤਾਂ ਇੱਥੇ ਪਹਾੜੀ ਕਿੱਕਰਾਂ ਦੇ ਝਾੜੀਆਂ ਸੀਗੀਆਂ, ਝਾੜੀਆਂ ਉਹ ਪੱਟੀਆਂ, ਕੋਈ ਦਰਖਤ ਨਹੀਂ ਪੱਟਿਆ, ਬਿਲਕੁਲ ਨਹੀਂ, ਕੋਈ ਬੇਬੁਨਿਆਦ ਸਾਰੇ ਗੱਲ।